ਕੀ ਹੋਇਆ ਤਾਇਆ?
ਹੋਣਾ ਕੀ ਹੈ ਕੁੜੀਏ, ਮੈਨੂੰ ਕਿ ਜੁਗਤ ਚੇਤੇ ਆ ਗਈ। ਲੈ ਬੈਠ ਕੇਰਾਂ।
ਅੱਛਾ, ਸੁਣਾ ਫਿਰ। ਲੈ ਬਹਿ ਜਾਂਦੇ ਆ।
ਹਾਂ, ਨਹੀਂ ਤੂੰ ਖੜੀ ਹੀ ਰਹਿ, ਮੈਂ ਤਾਂ ਕਹਿੰਦਾ ਖੜੇ ਪਿੰਡੋਂ ਆਈ ਆ।
ਲੈ ਠਾਤਾ ਫੇਰ।
ਕੁੜੀਏ, ਕਈ ਨਾ ਲੋਕ ਇੱਥੇ ਮੈਂ ਦੇਖੇ ਆ,
ਅੱਛਾ।
ਭਾਵੇਂ ਜੇ ਕੱਲ ਪਰਸੋਂ ਹੀ ਜਹਾਜ਼ ਤੋਂ ਉਤਰੇ ਹੋਣ, ਅੰਗਰੇਜ਼ੀ ਬੋਲਣਗੇ ਅੰਗਰੇਜ਼ੀ ਹੈਂ। ਤੇ ਮੇਰਾ ਨਾ ਇੱਕ ਆੜੀ ਆ, ਉਹਨੂੰ ਤਕਰੀਬਨ ਹੋ ਗਏ ਹੋਣਗੇ ਪੰਜਾਹ ਸੱਠ ਸਾਲ ਆਏ ਨੂੰ, ਹਨਾ।
ਹਾਂ। ਅੱਛਾ।
ਤੇ ਉਹ ਨਾ ਕਲਾਕਾਰਾਂ ਦਾ ਸ਼ੋਅ ਕਰਾਉਂਦਾ ਹੁੰਦਾ ਸੀਗਾ।
ਹਾਂ।
ਉੱਥੇ ਆ ਗਿਆ ਮੇਹਰ ਮਿੱਤਰ। ਮੇਹਰ ਮਿੱਤਰ ਨੂੰ ਕਹਿੰਦੇ ਨਾ ਬਈ ਤੂੰ ਆਪਣਾ ਪੁਰਾਣਾ ਕਮੇਡੀਅਨ ਆ ਉਹ, ਉਹਨੂੰ ਕਹਿੰਦੇ ਵੀ ਤੂੰ ਨਾ ਜਿਹੜਾ ਆਪਣਾ ਪ੍ਰਬੰਧਕ ਆ ਇਹ ਗੁਰਦਿਆਲ ਸਿੰਘ ਦਿਆਲਾ, ਵੀ ਇਹਦੇ ਬਈ ਇਹਨੂੰ ਜਦੋਂ ਸਟੇਜ ਤੇ ਲਿਆਉਣਾ ਉਹਦੇ ਬਾਰੇ ਕੁਛ ਬੋਲਣਾ ਹੈਗਾ। ਉਹ ਕਹਿੰਦਾ ਵੀ ਆਪਾਂ ਬੋਲ ਦਿਆਂਗੇ। ਹੈ ਬਈ ਕੀ ਕਹਿੰਦਾ ਹੈ ਉਹ ਬਈ ਜਾ ਵੜਿਆ ਸਟੇਜ ਤੇ ਮੇਹਰ ਮਿੱਤਰ, ਜਾ ਕੇ ਕਹਿੰਦਾ ਓਏ ਭਲਿਓ ਲੋਕੋ, ਓਏ ਆਪਣੇ ਜਿਹੜਾ ਗੁਰਦਿਆਲ ਦਿਆਲਾ ਨਾ ਉਹ ਦੇਖ ਲਓ, ਹੈ ਬਈ ਮਾਰਿਆ ਕੁੱਕੜ ਪੈ ਗਏ ਮੋਛੇ, ਉਹਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ ਤੁਸੀਂ, ਹੈ ਬਈ ਉਹਨੇ ਨਾ ਮਾਂ ਦੇ ਪੁੱਤ ਨੇ ਪੰਤਾਲੀ ਸਾਲ ਹੋ ਗਏ ਇੰਨਾ ਪੰਜਾਬੀ ਮਾਂ ਬੋਲੀ ਨਾਲ ਜੁੜਿਆ ਵਾ, ਹੈ ਬਈ ਕਹਿੰਦੇ ਇੱਕ ਵੀ ਅੰਗਰੇਜ਼ੀ ਦਾ ਅੱਖਰ ਨਹੀਂ ਸਿੱਖਿਆ।
ਹੈ ਬਈ।
ਹੁਣ ਮੈਨੂੰ ਐ ਨਹੀਂ ਸਮਝ ਆਈ ਵੀ ਮੇਹਰ ਮਿੱਤਰ ਨੇ ਦਿਆਲੇ ਦੀ ਇੱਜ਼ਤ ਕਰੀ ਸੀ ਕਿ ਬੇਇੱਜ਼ਤੀ, ਕੀ ਕਹਿੰਦਾ?